ਦੋ ਕੁ ਤਿੰਨ ਸ਼ੋਅ ਹੋਏ ਨੇ ਜਿਹਦੇ ਵਿੱਚ ਚਾਰ ਪੰਜ ਗਾਉਣ ਵਾਲੇ ਆਉਂਦੇ ਨੇ ਤੇ ਬੱਬੂ ਮਾਨ ਨੇ ਕਹਿੰਦੇ ਗਾ ਜਿਹੜਾ ਸੀਗਾ ਸ਼ੋਅ ਕੈਂਸਲ ਕਰਤਾ। ਉਹ ਕਹਿੰਦਾ ਕਿਉਂਕਿ ਦਸਵੇਂ ਪਾਤਸ਼ਾਹ ਦੇ ਦਿਨ ਨੇ। ਬਾਕੀ ਜਿਹੜੇ ਸੀਗੇ ਆ ਕੰਧਾਂ ਜੀਆਂ 'ਚ ਵੱਜਣ ਵਾਲੇ, ਇਹਨਾਂ ਨੇ ਕਲਚਰ ਖਰਾਬ ਕਰਤਾ। ਇਹਨਾਂ ਦੀ ਇੱਕ ਪੈਂਟ ਇੱਕ ਗਿੱਟੇ ਤੋਂ ਉੱਚੀ ਹੈ, ਪੁੱਠੇ ਜਿਹਾ ਕੱਪੜੇ ਪਾਉਂਦੇ ਨੇ ਤੇ ਜਿਵੇਂ ਲੰਗੂਰ ਸਟੇਜ ਤੇ ਨੱਚਦੇ ਨੇ, ਇਦਾਂ ਨੱਚਦੇ ਨੇ। ਆ ਕੀ ਇੱਕ ਬੀਜੇਪੀ ਢਿੱਲੋਂ ਜਿਹਾ ਹੋਇਆ, ਇੱਕ ਉਹ ਔਲਖ ਔਜਲਾ ਕਿਹੜਾ ਉਹ ਮੁੰਡਾ ਜਿਹਾ, ਇਹਨਾਂ ਨੇ ਇੰਨਾ ਕੁ ਨੁਕਸਾਨ ਕੀਤਾ ਸਾਡੇ ਕਲਚਰ ਦਾ, ਗੱਲ ਹੀ ਛੱਡ ਦਿਓ। ਸੋ ਇਹਨਾਂ ਨੇ ਜਾਣ ਕੇ ਉੱਤੇ ਸਟੇਜਾਂ ਤੇ ਨਾ ਇਹਨਾਂ ਨੂੰ ਮੇਰੇ ਵਾਂਗੂ ਇੰਗਲਿਸ਼ ਆਉਂਦੀ ਹੈ, ਇੱਥੇ ਫੈਕਟਰੀਆਂ 'ਚ ਦਿਹਾੜੀਆਂ ਲਾਉਂਦੇ ਰਹੇ, ਕਿਸੇ ਦੀ ਫੋਰਕ ਲੈਫਟ ਚਲਾ ਲਈ, ਕਿਸੇ ਦਾ ਪੰਪ ਟਰੱਕ ਮੇਰੇ ਵਾਂਗੂ ਖਿੱਚ ਲਿਆ। ਉਹ ਗੋਰਿਆਂ ਕੋਲੋਂ ਅੱਧੀ ਪਚੱਧੀ ਸਿੱਖੀ, ਉਹੀ ਬੋਲੀ ਜਾਂਦੇ ਨੇ ਹੁਣ। ਨਾ ਇਹਨਾਂ ਦਾ ਕੋਈ ਐਕਸੈਂਟ ਹੈ। ਹਲੇ ਤੁਸੀਂ ਇੰਡੀਆ ਦੇ ਐਕਸੈਂਟ ਨਾਲ ਬੋਲ ਲਓ, ਠੀਕ ਹੈ, ਜਾਂ ਤੁਸੀਂ ਕੈਨੇਡੀਅਨ ਐਕਸੈਂਟ ਨਾਲ ਬੋਲੋ। ਨਾ ਤੁਹਾਡੇ ਕੋਲ ਕੈਨੇਡੀਅਨ ਐਕਸੈਂਟ ਹੈ, ਨਾ ਇੰਡੀਅਨ ਹੈ, ਐਵੇਂ ਆਪਣੀ ਜੀਭ ਨੂੰ ਵਿੰਗੀ ਟੇਢੀ ਜੀ ਕਰਕੇ ਹਲ ਹਲ ਕਰੀ ਜਾਂਦੇ ਨੇ। ਸੋ ਆਹ ਹਾਲਾਤ ਸਾਡੇ ਗਾਉਣ ਵਾਲਿਆਂ ਦੇ। ਆਪਾਂ ਅੱਜ ਗੱਲਬਾਤ ਇਹ ਕਰ ਰਹੇ ਹਾਂ ਵੀ ਇਹਨਾਂ ਲੋਕਾਂ ਨੇ ਸਾਡਾ ਕਲਚਰ ਖਰਾਬ ਕਰਤਾ, ਸਾਡਾ ਪਿਛੋਕੜ ਬਿਲਕੁਲ ਖਰਾਬ ਕਰਤਾ ਤੇ ਸਾਡਾ ਯੂਥ ਜਿਹੜਾ ਇਹਨਾਂ ਨੇ ਬਹੁਤ ਗਲਤ ਡਾਇਰੈਕਸ਼ਨ ਨੂੰ ਤੋਰ ਦੇਣਾ, ਤੋਰੀ ਵੀ ਜਾ ਰਹੇ ਨੇ। ਤਾਂ ਮੈਂ ਕਹਾਂਗਾ ਜੇ ਬਾਕੀ ਬਲੈਕ ਕਮਿਊਨਿਟੀ ਨੂੰ ਫਾਲੋ ਕਰਦੇ ਨੇ, ਅੱਜ ਬਲੈਕ ਕਮਿਊਨਿਟੀ ਗੇਮਾਂ 'ਚ ਸਭ ਤੋਂ ਅੱਗੇ ਹੈ। ਸੋ ਇਹ ਦੋ ਕੁ ਤਿੰਨ।